ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦੇਸ਼ ਦੁਨੀਆ ਦੇ ਨਾਲ, ਮੈਂ ਸੋਨੀ ਸਿੰਘ ਭੜੋ। ਹਾਂਜੀ, ਅੱਜ ਭੜੋ ਦੇ ਵਿਖੇ ਅੱਜ ਪੰਜਾਬ ਸਰਕਾਰ ਦੀ ਜਿਹੜੀ ਅਰਥੀ ਫੂਕੀ ਗਈ ਆ ਤੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ ਇੱਥੇ ਦੇ ਮਜ਼ਦੂਰਾਂ ਵੱਲੋਂ।
ਸਿਆਪਾ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਧਦੇ ਜਾਣੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਦਾ ਕਰੋ ਸਿਆਪਾ ਹਾਏ ਹਾਏ, ਪੰਜਾਬ ਸਰਕਾਰ ਦਾ ਕਰੋ ਸਿਆਪਾ ਹਾਏ ਹਾਏ।
ਅੱਜ ਪਿੰਡ ਭੜੋ ਵਿਖੇ ਅਕਰੋਸ਼ ਦੇ ਵਿੱਚ ਪੰਜਾਬ ਸਰਕਾਰ ਦੀ ਅਰਥੀ ਫੂਕੀ ਹੈ ਤੇ ਕੀ ਵਿਸ਼ਾ, ਕਿਸ ਚੀਜ਼ ਦਾ ਆਕਰੋਸ਼ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਾਡੇ ਨਗਰ ਭੜੋ ਦੇ ਵਿੱਚ ਪੰਜਾਬ ਸਰਕਾਰ ਦੀ ਅਰਥੀ ਫੂਕੀ ਗਈ ਹੈ, ਜੋ ਕਿ ਸਾਡੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਮੁਕੇਸ਼ ਮਲੌਦ ਜੀ ਤੇ ਪਰਚਾ ਪਾ ਕੇ ਉਹਨਾਂ ਨੂੰ ਜੇਲ੍ਹੀਂ ਡੱਕਿਆ, ਉਹਨੂੰ ਰਿਹਾਅ ਕਰਾਉਣ ਵਾਸਤੇ ਪ੍ਰਧਾਨ ਜੀ ਨੂੰ ਇਹ ਅੱਜ ਇੱਥੇ ਪੰਜਾਬ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕੀਤਾ ਗਿਆ। ਇਹ ਉਹੀ ਪੰਜਾਬ ਸਰਕਾਰ ਹੈ, ਉਹੀ ਭਗਵੰਤ ਮਾਨ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਸੀ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਅੱਜ ਜਿਹੜੇ ਉਹ ਕਮੀਆਂ ਦੇ ਵਿਹੜੇ ਦੀ ਗੱਲ ਕਰਨ ਵਾਲਾ ਮੁੱਖ ਮੰਤਰੀ ਉਹਨਾਂ ਦੇ ਮਜ਼ਦੂਰਾਂ ਦੀ ਆਵਾਜ਼ ਚੁੱਕਣ ਵਾਲੇ ਲੀਡਰਾਂ ਤੇ ਪਰਚੇ ਪਾ ਕੇ ਜੇਲ੍ਹੀਂ ਡੱਕਣ ਲੱਗਿਆ ਹੋਇਆ, ਉਹਨੂੰ ਮਜ਼ਦੂਰ ਜਿਹੜੇ ਨੇ ਕੀ ਗੱਲ ਉਹ ਦਿਖਣੋਂ ਹਟ ਗਏ ਜਾਂ ਉਹ ਵੋਟਾਂ ਵੇਲੇ ਦਿਖਦੇ ਸੀ ਵੀ ਹਾਂ ਮਜ਼ਦੂਰ ਮੇਰੇ ਭਰਾ ਨੇ? ਸੋ ਜਿੱਥੇ ਮਾਨ ਸਨਮਾਨ ਦੀ ਲੜਾਈ ਮੁਕੇਸ਼ ਮਲੌਦ ਨੇ ਪੰਜਾਬ ਦੇ ਸੈਂਕੜੇ ਪਿੰਡਾਂ ਦੇ ਵਿੱਚ ਲੜੀ ਆ, ਸੈਂਕੜੇ ਪਿੰਡਾਂ ਦੇ ਵਿੱਚ ਜਿਹੜੀ ਜ਼ਮੀਨ ਦਬਾਉਣ ਵਾਸਤੇ ਕਾਮਯਾਬ ਹੋਏ ਨੇ, ਉਹਨਾਂ ਨੂੰ ਦੇਖਦੇ ਹੋਏ ਜਿਹੜੀ ਪੰਜਾਬ ਸਰਕਾਰ ਨੂੰ ਉਹ ਜਲਨ ਪੈਦਾ ਹੋ ਰਹੀ ਆ ਵੀ ਇਹ ਮਜ਼ਦੂਰਾਂ ਦੀ ਲੜਾਈ ਜਿਹੜੀ ਆ ਉਹ ਕਿਉਂ ਲੜ ਰਿਹਾ। ਪਰ ਅਸੀਂ ਸਰਕਾਰ ਨੂੰ ਇੱਕ ਗੱਲ ਦੀ ਚੇਤਾਵਨੀ ਦੇਣਾ ਚਾਹੁੰਦੇ ਆ, ਜੇਕਰ ਸਾਡੇ ਮਜ਼ਦੂਰਾਂ ਦੇ ਸੂਬਾ ਪ੍ਰਧਾਨ ਆਗੂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਮੁਕੇਸ਼ ਮਲੌਦ ਨੂੰ ਬਿਨਾਂ ਸ਼ਰਤ ਰਿਹਾਅ ਨਾ ਕੀਤਾ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੀਐਮ ਦੀ ਕੋਠੀ ਦਾ ਘਿਰਾਓ ਵੀ ਕਰਾਂਗੇ, ਡੀਸੀ ਦਫ਼ਤਰ ਦਾ ਘਿਰਾਓ ਵੀ ਕਰਾਂਗੇ, ਚਾਹੇ ਸਾਨੂੰ ਕਿਸੇ ਵੀ ਹੱਦ ਤੱਕ ਜਾਣਾ ਪੈ ਜੇ, ਅਸੀਂ ਸਾਡੇ ਜਿਹੜੇ ਆਗੂ ਨੇ ਉਹ ਬਿਨਾਂ ਸ਼ਰਤ ਜਿਹੜੇ ਰਿਹਾਅ ਕਰਾ ਕੇ ਹਟਾਂਗੇ।
ਕਰਦੇ ਆ ਸਰਕਾਰ ਹੈ, ਜਿਵੇਂ ਗੱਲਬਾਤ ਕਰਦੇ ਆ ਮਜ਼ਦੂਰਾਂ ਨੂੰ, ਹਮੇਸ਼ਾ ਮਜ਼ਦੂਰ ਮੀਟਿੰਗ ਦਾ ਟਾਈਮ ਰੱਖਦੇ ਨੇ, ਸਰਕਾਰ ਉਹਨਾਂ ਤੋਂ ਮੀਟਿੰਗ ਦੇ ਟਾਈਮ ਤੋਂ ਭੱਜਦੀ ਹੋਆ। ਹੁਣ ਤੱਕ ਜਿਹੜੇ ਕਿਰਤੀਆਂ ਦੀ ਗੱਲ ਕਰਦੀ ਸੀ ਸਰਕਾਰ ਨੇ, ਹੁਣ ਤੱਕ ਚਾਹੇ ਕੋਈ ਵੀ ਹੈ, ਚਾਹੇ ਉਹਨਾਂ ਦੀ ਡੀਸੀ ਰੇਟ ਨੂੰ ਲੈ ਕੇ, ਚਾਹੇ ਜਿਹੜੇ ਕੱਚੇ ਕਾਮੇ ਨੇਗੇ, ਉਹ ਵੀ ਵਿਚਾਰੇ ਸਫਾਈ ਸੇਵਕ ਨੇ ਜਿਵੇਂ।
ਦੇਖੋ, ਗੱਲ ਇਹ ਆ, ਜਿਹੜੀ ਇਹ ਵੋਟ ਬੈਂਕ ਦੀ ਗੱਲ ਆ, ਤਾਂ ਉਦੋਂ ਆ ਕੇ ਮਜ਼ਦੂਰਾਂ ਨੂੰ ਇਹ ਐਡੇ ਵੱਡੇ ਸੁਪਨੇ ਦਿਖਾ ਦਿੰਦੇ ਨੇ ਜਿਹਦੇ ਵਿੱਚ ਕਿਤੇ ਨਾ ਕਿਤੇ ਮਜ਼ਦੂਰ ਜਿਹੜੇ ਲੋਕ ਨੇ ਉਹ ਸਾਡੇ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਨੇ। ਸੋ ਅਸੀਂ ਮਜ਼ਦੂਰ ਆਗੂਆਂ ਨੂੰ ਵੀ ਬੇਨਤੀ ਕਰਾਂਗੇ, ਇਹਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਸਰਕਾਰ ਦਾ ਜਿਹੜਾ ਉਹ ਜਲੂਸ ਕੱਢ ਕੇ ਦੱਸਿਆ ਜਾਵੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹਨਾਂ ਦਾ ਮੂੰਹ ਤੋੜ ਜਵਾਬ ਆ ਉਹ ਦੇਣਾ ਕਿਵੇਂ ਆ। ਜਿਹੜੀ ਆਪਾਂ ਨੂੰ ਸਰਕਾਰ ਮਜ਼ਦੂਰਾਂ ਨੂੰ ਭਰਮਾ ਕੇ ਪਿੰਡਾਂ ਦੇ ਵਿੱਚ ਨਵੀਆਂ ਨਵੀਆਂ ਆ ਕੇ ਸਕੀਮਾਂ ਦੱਸ ਕੇ ਚਲੀ ਜਾਂਦੀ ਆ, ਜਿਹੜੀ ਕਿ ਬਾਅਦ ਦੇ ਵਿੱਚ ਆ ਕੇ ਉਹ ਸਕੀਮਾਂ ਜਿਹੜੀਆਂ ਠੱਪ ਕਰ ਦਿੰਦੇ ਨੇ। ਜਿਵੇਂ ਕਿ ਹੁਣ ਆਪਾਂ ਨਰੇਗਾ ਦੇਖ ਰਹੇ ਹਾਂ, ਕੀ ਪੰਜਾਬ ਸਰਕਾਰ ਹੁਣ ਮੋਦੀ ਦਾ ਮੂੰਹ ਭੰਨ ਨਹੀਂ ਸਕਦੀ? ਕੀ ਮੋਦੀ ਨੂੰ ਜਵਾਬ ਨਹੀਂ ਦੇ ਸਕਦੇ ਵੀ ਹਾਂ, ਜਿਹੜੇ ਨਰੇਗਾ ਮਜ਼ਦੂਰ ਨੇ, ਨਰੇਗਾ ਕਾਮੇ ਨੇ, ਜਿਹੜੇ ਨਰੇਗਾ ਸਿਰ ਤੇ ਆਪਣਾ ਪਰਿਵਾਰ ਦਾ ਗੁਜ਼ਾਰਾ ਚਲਾ ਰਹੇ ਸੀ, ਉਹ ਕਿੱਥੇ ਜਾਣਗੇ? ਜਦੋਂ ਕਿ ਅਜੇ ਇਹਨਾਂ ਦਾ ਆਪਦਾ 1-1 ਹਜ਼ਾਰ ਰੁਪਈਆ ਜਿਹੜਾ ਬੀਬੀਆਂ ਨੂੰ ਵਾਅਦਾ ਕੀਤਾ ਸੀ, ਜੇ ਉਹ ਪਿੱਛੇ ਲਟਕਦਾ। ਅਸੀਂ ਤਾਂ ਉਹ ਵੀ ਕਹਿੰਦੇ ਆ ਵੀ ਜਿਹੜਾ ਉਹ ਹੁਣ ਤੱਕ ਦਾ 50,000 ਰੁਪਈਆ ਬਣਦਾ, ਉਹ ਇਕੱਠਾ ਦਿੱਤਾ ਜਾਵੇ। ਨਹੀਂ ਦੇਖ ਲਓ ਤੁਸੀਂ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਰਕਾਰ ਨੇ ਫੇਰ ਲੋਲੀਪੌਪ ਦੇ ਕੇ ਜਾਂਦੀ ਜਾਂਦੀ ਸਰਕਾਰ ਜਿਹੜੀ ਆ, ਉਹ ਮੁੜ ਕੇ ਆਵੇ ਨਾ ਆਵੇ, ਉਹ 1000 ਰੁਪਈਆ ਲਾਗੂ ਕਰ ਜੂ। ਜਿਹੜਾ ਪਿੱਛੇ ਵਾਲੇ 4 ਸਾਲ ਦਾ ਗਿਆ, ਉਹਦੇ ਬਾਰੇ ਕਿਸੇ ਨੇ ਨਹੀਂ ਪੁੱਛਣਾ।
ਦਾ ਜਿਹੜਾ ਵਿਸ਼ਾ ਅੱਜ ਅਸੀਂ ਪਿੰਡ ਭੜੋ ਵਿੱਚ ਜੋ ਵੀ ਅਸੀਂ ਅਰਥੀ ਫੂਕ ਮੁਜ਼ਾਹਰਾ ਕੀਤਾ ਹੈ, ਉਹਦਾ ਮੇਨ ਮਕਸਦ ਇਹ ਹੈ ਵੀ ਸਾਡੇ ਜੁਝਾਰੂ ਆਗੂ ਮੁਕੇਸ਼ ਮਲੌਦ, ਜਿਨ੍ਹਾਂ ਦੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਦਿੱਲੀ ਦੇ ਨਿਜ਼ਾਮੂਦੀਨ ਸਟੇਸ਼ਨ ਤੋਂ ਗ੍ਰਿਫਤਾਰ ਕੀਤਾ। ਉਹਦਾ ਇੱਕੋ ਇੱਕ ਕਾਰਨ ਹੈ ਕਿ ਜੋ ਉਹ ਬੇਗਮਪੁਰਾ ਵਸਾਉਣ ਦੀ ਗੱਲ ਪਿਛਲੇ ਲੰਮੇ ਸਮੇਂ ਤੋਂ ਕਰਦੇ ਆਏ ਨੇ, ਜੋ 950 ਕਿੱਲਾ ਸੰਗਰੂਰ ਪੁਰਾਣੇ ਰਾਜੇ ਦਾ ਜਿਹੜਾ ਬੇਜਾਨ ਪਿਆ, ਜਿਹੜਾ ਕਿਸੇ ਕੰਮ ਦਾ ਨਹੀਂ ਹੈਗਾ, ਜਦੋਂ ਉਹਨਾਂ ਨੂੰ ਬੇਜ਼ਮੀਨੇ, ਇਕੱਲੇ ਇਹ ਨਹੀਂ ਹੈਗੇ ਵੀ ਬੇਜ਼ਮੀਨੇ ਇੱਕ ਮਜ਼ਦੂਰ ਨੇ, ਉਹਦੇ ਵਿੱਚ ਕਿਸਾਨ ਵੀ ਆਉਂਦੇ ਨੇ, ਸਾਰੀਆਂ ਜਾਤਾਂ ਦੇ ਆਉਂਦੇ ਨੇ। ਉਹਨਾਂ ਨੇ ਇਹ ਗੱਲ ਕੀਤੀ ਵੀ ਇਹਨੂੰ ਸਾਰੀਆਂ ਬੇਜ਼ਮੀਨਾਂ ਵਿੱਚ ਵੰਡਿਆ ਜਾਵੇ, ਤਾਂ ਸਰਕਾਰ ਤੋਂ ਇਹ ਚੀਜ਼ ਹਜਮ ਨਹੀਂ ਹੋਈ। ਉਹਤੇ ਝੂਠੇ ਪਰਚੇ ਪਾ ਕੇ ਉਹਨੂੰ ਜੇਲ੍ਹਾਂ ਵਿੱਚ ਡੱਕਿਆ, ਜੋ ਕਿ ਇੱਕ ਬਹੁਤ ਵੱਡਾ ਮਜ਼ਦੂਰ ਵਰਗ ਤੇ ਹਮਲਾ ਹੈ। ਇੱਕ ਤਾਂ ਕੇਂਦਰ ਸਰਕਾਰ ਜਿਹੜੀ ਨਰੇਗਾ ਦਾ ਭੋਗ ਪਾਤਾ, ਥੋੜ੍ਹਾ ਬਹੁਤਾ ਜਿਹੜਾ ਮਜ਼ਦੂਰਾਂ ਨੂੰ ਕੰਮ ਮਿਲਦਾ ਸੀ ਉਹ ਤੋਂ ਵੀ ਜਾਂਦੀ ਰਹੀ, ਤੇ ਜੋ ਮਜ਼ਦੂਰ ਪੰਚਾਇਤੀ ਹਿੱਸਾ 33% ਜਿਹੜਾ ਹਿੱਸਾ ਉਹ ਸੰਘਰਸ਼ ਕਰਕੇ ਲੜਦੇ ਸੀਗੇ, ਤਾਂ ਕਿਤੇ ਨਾ ਕਿਤੇ ਸਰਕਾਰ ਦੀ ਇਹ ਸੋਚ ਆ ਵੀ ਉਹ ਜ਼ਮੀਨਾਂ ਇਹ ਹਾਸਲ ਨਾ ਕਰਨ, ਕਿਉਂਕਿ ਜਦੋਂ ਉਹਨਾਂ ਨੂੰ ਕੋਈ ਆਗੂ ਨਹੀਂ ਰਹੂਗਾ, ਉਹਨੂੰ ਦੱਸਣ ਵਾਲਾ ਨਹੀਂ ਰਹੂਗਾ, ਉਹਨੂੰ ਕੋਈ ਲੀਡ ਕਰਨ ਵਾਲਾ ਨਹੀਂ ਰਹੂਗਾ, ਤਾਂ ਜਿਹੜੀ ਜਥੇਬੰਦੀ ਆ ਉਹਨੂੰ ਅੱਗੇ ਨਾ ਵਧਣ ਦਿੱਤਾ ਜਾਵੇ। ਮੁਕੇਸ਼ ਮਲੌਦ ਦਾ ਇਹੀ ਕੰਮ ਉਹਨੂੰ ਇਹ ਕੀਤਾ ਗਿਆ ਵੀ ਉਹਦੇ ਝੂਠੇ ਪਰਚੇ ਪਾ ਕੇ ਉਹਨੂੰ ਅੰਦਰ ਕੀਤਾ। ਤੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਜੋ ਵੀ ਸਾਨੂੰ ਉੱਪਰੋਂ ਸੁਨੇਹਾ ਆਊਗਾ, ਅਸੀਂ ਉਹਦੀ ਰਿਹਾਈ ਵਾਸਤੇ ਵੱਡਾ ਸੰਘਰਸ਼ ਵਿੱਢਾਂਗੇ ਤੇ ਸਰਕਾਰ ਨੂੰ ਅਸੀਂ ਫਿਰ ਚੇਤਾਵਨੀ ਦਿੰਦੇ ਹਾਂ ਕਿ ਉਹਨੂੰ ਬਿਨਾਂ ਸ਼ਰਤ ਰਿਹਾਅ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਪਿੰਡ ਭੜੋ ਵਿੱਚ ਪੰਜਾਬ ਸਰਕਾਰ ਦੀ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ, ਜੋ ਲੰਮੇ ਸਮੇਂ ਤੋਂ ਸਾਡੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪ੍ਰਧਾਨ ਮੁਕੇਸ਼ ਮਲੌਦ ਜੀ ਜੋ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਨੂੰ ਜ਼ਮੀਨ ਦਿਵਾਉਣ ਦੇ ਹੱਕ ਵਿੱਚ ਆਵਾਜ਼ ਉਠਾਉਂਦੇ ਸੀਗੇ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਅੱਜ ਪੰਜਾਬ ਸਰਕਾਰ ਨੇ ਝੂਠੇ ਪਰਚੇ ਪਾਏ ਹੋਏ ਨੇ ਜਿਹੜੇ ਉਹਨਾਂ ਦੇ ਉੱਤੇ, ਉਹਨਾਂ ਨੂੰ ਫੜ ਕੇ ਗ੍ਰਿਫਤਾਰ ਕਰ ਰਹੇ ਨੇ, ਕਿਉਂਕਿ ਕੋਈ ਅੱਗੇ ਕੋਈ ਗਰੀਬਾਂ ਦੀ ਕੋਈ ਆਵਾਜ਼ ਨਾ ਚੱਕੇ। ਇਹ ਝੂਠੇ ਪਰਚੇ ਇਸ ਕਰਕੇ ਪਾਏ ਜਾਂਦੇ ਨੇ ਕਿ ਗਰੀਬਾਂ ਦਾ ਕੋਈ ਹਮਦਰਦੀ ਨਾ ਬਣੇ ਤੇ ਗਰੀਬਾਂ ਦੀ ਕੋਈ ਆਵਾਜ਼ ਨਾ ਉਠਾਵੇ। ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਝੂਠੇ ਪਰਚੇ ਪਾਉਂਦੇ ਰਹੇ, ਸਾਨੂੰ ਚਾਹੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਾ ਪਵੇ, ਚਾਹੇ ਡੀਸੀ ਦਫ਼ਤਰ ਦੇ ਦਫ਼ਤਰ ਅੱਗੇ ਧਰਨਾ ਰੱਖਣਾ ਪਵੇ, ਤਾਂ ਅਸੀਂ ਮਜ਼ਦੂਰਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਅਸੀਂ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਇਸੇ ਤਰ੍ਹਾਂ ਹੀ ਕਰਦੇ ਰਹਾਂਗੇ ਤੇ ਇਸੇ ਤਰ੍ਹਾਂ ਹੀ ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪ੍ਰਧਾਨ ਮੁਕੇਸ਼ ਮਲੌਦ ਨੂੰ ਬਿਨਾਂ ਸ਼ਰਤ ਤੋਂ ਰਿਹਾਅ ਕਰਨ, ਅਸੀਂ ਪੰਜਾਬ ਸਰਕਾਰ ਨੂੰ ਇਹੀ ਚੇਤਾਵਨੀ ਦੇਣੀ ਚਾਹੁੰਦੇ ਹਾਂ।